ਸਭ ਤੋਂ ਪਹਿਲਾਂ ਮੈਂ ਕਿਸਾਨ ਦਾ ਪੁੱਤ ਹੋਣ ਦੇ ਨਾਤੇ ਲੈਂਡ ਪੂਲਿੰਗ ਦਾ ਵਿਰੋਧ ਕਰਦੇ ਕਰਦੇ ਹੋਏ ਅੱਜ ਆਮ ਆਦਮੀ ਪਾਰਟੀ ਛੱਡੀ ਹੈ। ਮੈਂ ਵੱਡੇ ਵੀਰ ਬਜਿੰਦਰ ਸਿੰਗਲਾ ਜੀ ਦੇ ਅਗਵਾਈ ਵਿੱਚ ਉਹਨਾਂ ਦਾ ਆਸ਼ੀਰਵਾਦ ਲੈ ਕੇ ਅੱਜ ਨਵੀਂ ਜ਼ਿੰਮੇਵਾਰੀ ਦੀ ਸ਼ੁਰੂਆਤ ਕੀਤੀ ਹੈ। ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਪਰ ਜੋ ਇਹ ਅੱਜ ਸਾਰੇ ਵਲੰਟੀਅਰਾਂ ਨੂੰ ਤੇ ਪੰਜਾਬੀਆਂ ਨੂੰ ਇਕੱਠੇ ਹੋਣਾ ਪਊਗਾ, ਇਹਨਾਂ ਨੂੰ ਸਾਨੂੰ ਬਈਆਂ ਨੂੰ ਉਰੋਂ ਭਜਾਉਣਾ ਪਊਗਾ। ਮੈਂ ਇਹੀ ਬੇਨਤੀ ਕਰਦਾ ਵੀ ਜੱਟਾਂ ਨੂੰ ਡਾਂਗ ਸੱਚੀਓ ਚੱਕਣੀ ਪਊਗੀ, ਲੈਂਡ ਪੂਲਿੰਗ ਪਾਲਿਸੀ ਵਾਪਸ ਕਰਨੀ ਪਊਗੀ। ਆਪਣੇ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਜੇ ਆਪਣੇ ਲਵੇ ਜ਼ਮੀਨਾਂ ਹੀ ਰਹੀਆਂ ਤਾਂ ਆਪਾਂ ਉਰੇ ਸੂਬਾ ਹੀ ਖਤਮ ਹੋ ਜਾਊਗਾ। ਆਪਣੇ ਦੁਬਾਰੋਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ।
ਹਰਦੀਪ, ਤੁਸੀਂ ਕਾਫੀ ਲੰਬਾ ਸਮਾਂ ਨਰਿੰਦਰ ਕੌਰ ਭਰਾਜ ਦੀ ਕਹਿ ਸਕਦੇ ਹਾਂ ਕਿ ਗੱਡੀ ਚਲਾਈ ਆ, ਮੋਹਰੀ ਵਰਕਰ ਰਹੇ ਹੋ ਲਗਾਤਾਰ, ਜਦੋਂ ਤੋਂ ਸਕੂਟਰੀ ਦਾ ਸਫ਼ਰ ਕੀਤਾ ਨਰਿੰਦਰ ਕੌਰ ਭਰਾਜ ਨੇ। ਕੀ ਅਜਿਹਾ ਕੀ ਲੱਗਿਆ ਤੁਹਾਨੂੰ ਕਿ ਜਿਹੜਾ ਯਕਦਮ ਮਤਲਬ ਕਿ ਲੋਕਾਂ ਨੂੰ ਕਾਫੀ ਲੱਗਦਾ ਸੀ ਕਿ ਹਰਦੀਪ ਤੂਰ ਨੇ ਜਿਹੜੇ ਕਾਫੀ ਨਜ਼ਦੀਕ ਨੇ, ਅੱਜ ਕਾਂਗਰਸ ਪਾਰਟੀ ਜੁਆਇਨ ਕੀਤੀ?
ਮੈਂ ਸਾਰਿਆਂ ਨੂੰ ਪਤਾ ਹੈ, ਮੇਰੇ ਸਾਰੇ ਵੀਰਾਂ ਨੂੰ, ਸਾਰੇ ਮੁਹੱਲੇ ਨੂੰ, ਸਾਰੇ ਹਲਕੇ ਨੂੰ ਪਤਾ ਹੈ, ਮੈਂ ਟਰੱਕ ਯੂਨੀਅਨ ਦੀ ਪ੍ਰਧਾਨਗੀ ਕਰ ਰਿਹਾ। ਸਭ ਤੋਂ ਪਹਿਲਾਂ ਸਾਡੀ ਰੋਜੀ ਰੋਟੀ ਨੂੰ ਟਰੱਕ ਯੂਨੀਅਨ ਤੇ ਹੀ ਸੱਟ ਮਾਰੀ ਹੈ। ਉਹਦਾ ਅਸੀਂ ਵਿਰੋਧ ਕੀਤਾ, ਧਰਨੇ ਲਾਏ, ਤਾਂ ਅਸੀਂ ਉਹ ਪਾਲਿਸੀ ਵਾਪਸ ਕੀਤੀ ਹੈ। ਤਾਂ ਮੈਂ ਦੇਖ ਰਿਹਾ ਸੀ ਲੰਬੇ ਸਮੇਂ ਤੋਂ ਸਿੰਗਲਾ ਸਾਹਿਬ ਨੇ ਜੋ ਸਾਡੇ ਪਿਛਲੀ ਵਾਰ ਯੂਨੀਅਨ ਦੇ ਉੱਪਰ ਹੱਥ ਦੇ ਕੇ ਰੱਖਿਆ ਹੈ, ਤਾਂ ਇਹਨਾਂ ਦੇ ਅੱਜ ਵੀ ਉਹ ਬਰਕਰਾਰ ਨੇ। ਸਾਰੇ ਪੰਜਾਬ 'ਚ ਯੂਨੀਅਨ ਖਤਮ ਨੇ। ਜੇ ਇਹ ਨਾ ਹੁੰਦੇ ਤਾਂ ਸਾਡੀਆਂ ਯੂਨੀਅਨਾਂ ਵੀ ਅੱਜ ਪੰਜਾਬ 'ਚ ਦਿੜਬਾ, ਧੂਰੀ, ਨਾਭਾ ਤੇ ਸੰਗਰੂਰ ਇਹ ਯੂਨੀਅਨ ਸੱਚੀ ਖਤਮ ਹੁੰਦੇ ਨੇ। ਅੱਜ ਇਹ ਅਸੀਂ ਰੋਜੀ ਰੋਟੀ ਖਾ ਰਹੇ ਹਾਂ ਤਾਂ ਇਹਨਾਂ ਦੀ ਦੇਣ ਖਾ ਰਹੇ ਹਾਂ। 3.5 ਸਾਲ ਉਹ ਕਾਂਗਰਸ ਪਾਰਟੀ ਦੀ ਮੈਂ ਵਿਸ਼ਵਾਸ ਦਿਵਾਨਾ, ਸਿੰਗਲਾ ਸਾਹਿਬ ਜੀ ਜ਼ਰੂਰ ਪਹਿਲਾਂ ਵਾਂਗੂ ਯੂਨੀਅਨ ਤੇ ਜ਼ਰੂਰ ਹੱਥ ਰੱਖਣਗੇ।
ਭਵਾਨੀਗੜ੍ਹ ਦੇ ਜਿਹੜੇ ਸਾਬਕਾ ਚ ਪ੍ਰਧਾਨ ਨੇ ਟਰੱਕ ਯੂਨੀਅਨ ਦੇ ਆਮ ਆਦਮੀ ਪਾਰਟੀ ਦੇ, ਉਹ ਜੁਆਇਨ ਕੀਤੇ, ਕੀ ਕਹਿਣਾ ਚਾਹੁੰਦੇ?
ਇੱਕ ਮਿਹਨਤੀ, ਕਾਬਲ, ਇਮਾਨਦਾਰ ਆਮ ਆਦਮੀ ਪਾਰਟੀ ਦਾ ਪਹਿਲੇ ਦਿਨ ਤੋਂ ਵਲੰਟੀਅਰ, ਜਿਹਨੇ ਆਪਣੀ ਜ਼ਿੰਦਗੀ ਦੇ ਅਹਿਮ ਸਾਲ ਉਸ ਪਾਰਟੀ ਦੀ ਸੇਵਾ ਵਾਸਤੇ ਲਗਾਏ। ਬਹੁਤ ਬੜੇ ਬੜੇ ਵਾਅਦੇ ਉਸ ਪਾਰਟੀ ਨੇ ਪੰਜਾਬ ਦੀ ਬਿਹਤਰੀ ਵਾਸਤੇ, ਇਲਾਕੇ ਦੀ ਬਿਹਤਰੀ ਵਾਸਤੇ, ਭਵਾਨੀਗੜ੍ਹ ਦੀ ਬਿਹਤਰੀ ਦੇ ਵਾਸਤੇ ਲੋਕਾਂ ਨਾਲ ਕੀਤੇ। ਮੈਂ ਸਮਝਦਾ ਕਿ ਅੱਜ ਜਦੋਂ ਤੂਰ ਸਾਹਿਬ ਨੇ ਦੇਖ, ਹਰਦੀਪ ਜੀ ਨੇ ਦੇਖਿਆ ਕਿ ਉਹ ਗੱਲਾਂ ਦੇ ਉੱਪਰ ਉਹ ਸਰਕਾਰ ਵੱਲੋਂ ਕੋਈ ਕੰਮ ਨਹੀਂ ਹੋ ਰਿਹਾ, ਤਾਂ ਅੱਜ ਜਾਂ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਕਿਸਾਨੀ ਵਿਰੋਧੀ ਨੀਤੀਆਂ, ਉਹਨਾਂ ਗੱਲਾਂ ਨੂੰ ਦੇਖਦੇ ਹੋਏ, ਔਰ ਆਪਾਂ ਦੇਖਿਆ ਪਿੱਛੇ ਟਰੱਕ ਯੂਨੀਅਨ ਦੇ ਵਿੱਚ ਭਵਾਨੀਗੜ੍ਹ 'ਚ ਕੀ ਹੋਇਆ, ਉਹ ਗੱਲਾਂ ਨੂੰ ਸੋਚਦੇ ਹੋਏ ਉਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨ ਦਾ ਫੈਸਲਾ ਕੀਤਾ। ਤਾਂ ਮੈਂ ਇਸ ਇਲਾਕੇ ਦੇ ਵਿੱਚ ਆਪਣੇ ਸਾਥੀਆਂ ਸਮੇਤ ਮੇਰੇ ਬਲਾਕ ਪ੍ਰਧਾਨ ਤੇ ਸਮੁੱਚੀ ਟੀਮ ਉਹਨਾਂ ਨੂੰ ਆਪਣੀ ਪਾਰਟੀ ਵਿੱਚ ਜੀ ਆਇਆਂ ਆਖਦੀ ਹੈ ਔਰ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੀ ਹੈ, ਉਹਨਾਂ ਨੂੰ ਤੇ ਉਹਨਾਂ ਦੀ ਪੂਰੀ ਟੀਮ ਨੂੰ, ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਬਣਦਾ ਮਾਣ ਸਨਮਾਨ ਪਾਰਟੀ ਵਿੱਚ ਦਿੱਤਾ ਜਾਊਗਾ ਔਰ ਉਹ ਸਾਡੀ ਟੀਮ ਦੀ ਕੜੀ ਬਣ ਕੇ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਵਿੱਚ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਔਰ ਇਸ ਇਲਾਕੇ ਦੇ ਲੋਕਾਂ ਦੀਆਂ ਜੋ ਸਮੱਸਿਆਵਾਂ ਹੈ, ਉਹਨਾਂ ਨੂੰ ਹੱਲ ਕਰਨ ਵਾਸਤੇ ਸਾਡੇ ਨਾਲ ਮਿਲ ਕੇ ਅਸੀਂ ਕੰਮ ਕਰਾਂਗੇ ਤਾਂ ਕਿ ਇਲਾਕਾ ਤੇ ਲੋਕ ਮਜ਼ਬੂਤ ਹੋ ਸਕਣ ਔਰ ਅੱਗੇ ਜਾ ਸਕਣ।
ਲੈਂਡ ਪੂਲਿੰਗ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜਿਹੜੇ ਪੰਜਾਬ ਦੇ ਕਿਸਾਨ ਨੇ, ਕਹਿ ਸਕਦਾ ਕਿ 65,000 ਏਕੜ ਜਿਹੜੀ ਜ਼ਮੀਨ ਲਿਆਂਦੀ ਜਾ ਰਹੀ ਹੈ, ਵਿਰੋਧ ਕਰ ਰਹੇ ਨੇ, ਪਰ ਸਰਕਾਰ ਨਵੀਆਂ ਨਵੀਆਂ ਪਾਲਿਸੀਆਂ, ਉਹ ਕਹਿੰਦੀ ਅਸੀਂ ਵਿਕਾਸ ਦੇ ਨਾਂ ਤੇ ਜਿਹੜੀ ਵਿਕਾਸ ਕਰਨਾ ਪੰਜਾਬ ਦਾ, ਪਰ ਸ਼ਹਿਰਾਂ ਦਾ ਅਜੇ ਤੱਕ ਵਿਕਾਸ ਹੋਇਆ ਕੋਈ ਨਹੀਂ।
ਦੇਖੋ, ਇਹ ਪੰਜਾਬ 'ਚ ਕਿਸਾਨ ਦਾ, ਮਜ਼ਦੂਰ ਦਾ, ਦੁਕਾਨਦਾਰ ਦਾ, ਆੜ੍ਹਤੀਏ ਦਾ ਇੱਕ ਬਹੁਤ ਗਹਿਰਾ ਰਿਸ਼ਤਾ ਹੈ। ਆਪਸੀ ਭਾਈਚਾਰਾ, ਸਾਂਝ ਤੇ ਪਿਆਰ, ਇਹ ਸਾਡੇ ਸਾਰੇ ਪੰਜਾਬ ਦੀ ਇੱਕ ਖੁਸ਼ਬੂ ਹੈ। ਜਿਹੜੀ ਜ਼ਮੀਨ ਹੈ, ਉਹ ਕਿਸਾਨ ਦੀ ਮਾਂ ਨਹੀਂ ਹੈ ਇਕੱਲੀ, ਉਹ ਪੰਜਾਬ ਦੀ ਵੀ ਮਾਂ ਹੈ, ਉਹ ਦੇਸ਼ ਦੀ ਵੀ ਮਾਂ ਹੈ, ਕਿਉਂਕਿ ਉਸੇ ਜ਼ਮੀਨ ਚੋਂ ਜੋ ਵੀ ਪੈਦਾਵਾਰ ਹੁੰਦੀ ਹੈ, ਉਸ ਪੈਦਾਵਾਰ ਦੇ ਨਾਲ ਜਿੱਥੇ ਕਿਸਾਨ ਦਾ ਪੇਟ ਭਰਦਾ ਹੈ, ਉੱਥੇ ਗਰੀਬ ਦਾ ਵੀ ਭਰਦਾ ਹੈ। ਉੱਥੇ ਮੰਡੀ ਦੀ ਦੁਕਾਨਦਾਰ ਦਾ ਵੀ ਭਰਦਾ ਹੈ। ਉੱਥੇ ਜਦੋਂ ਫਸਲ ਆਉਂਦੀ ਹੈ, ਜਿਹੜੀਆਂ ਮਨਿਆਰੀ ਦੀ ਅਤੇ ਲਲਾਰੀ ਦੀ ਦੁਕਾਨਾਂ ਹੈ ਸ਼ਹਿਰਾਂ 'ਚ, ਉਹਨਾਂ ਦੇ ਉੱਪਰ ਵੀ ਰੌਣਕਾਂ ਲੱਗਦੀਆਂ। ਤੋ ਸਾਡੇ ਪੰਜਾਬ ਦੀ ਜਿਹੜੀ ਜ਼ਮੀਨ 'ਚੋਂ ਕਣਕ ਦੀ ਤੇ ਝੋਨੇ ਦੀ ਖੇਤੀ ਹੁੰਦੀ ਹੈ, ਉਸ ਦੇ ਨਾਲ ਆਰਥਿਕਤਾ ਨੂੰ ਵੀ ਮਜ਼ਬੂਤੀ ਮਿਲਦੀ ਹੈ। ਪੰਜਾਬ ਇੱਕ ਖੇਤੀ ਸੂਬਾ ਹੈ, ਤੋ ਜਿੰਨੀ ਆਮਦਨੀ ਆਉਂਦੀ ਹੈ, ਉਹਦੇ ਨਾਲ ਜਿਹੜੀ ਆਰਥਿਕਤਾ ਹੈ, ਉਹਦੇ ਨਾਲ ਸਰਕਾਰਾਂ ਨੂੰ ਵੀ ਟੈਕਸ ਦੇ ਰੂਪ ਵਿੱਚ ਬਹੁਤ ਸਾਰਾ ਪੈਸਾ ਮਿਲਦਾ ਹੈ। ਟਰੱਕ ਆਪਰੇਟਰਾਂ ਨੂੰ ਵੀ ਬਹੁਤ ਸਾਰੀ ਢੋਆ ਢੁਆਈ ਦਾ ਕੰਮ ਤਾਂ ਮਿਲਦਾ ਜੇ ਫਸਲ ਦੀ ਪੈਦਾਵਾਰ ਹੁੰਦੀ ਹੈ। ਜੇ ਅੱਜ ਅਸੀਂ 50-60 ਹਜ਼ਾਰ ਏਕੜ ਜ਼ਮੀਨ, ਜਿਹੜੀ ਉਪਜਾਊ ਜ਼ਮੀਨ ਹੈ, ਉਹਨੂੰ ਚੱਕ ਕੇ ਖੇਤੀ ਚੋਂ ਬਾਹਰ ਕੱਢ ਕੇ ਉਹ ਤੇ ਅਸੀਂ ਕਮਰਸ਼ੀਅਲ ਐਕਟੀਵਿਟੀ ਕਰਨ ਲੱਗ ਜਾਵਾਂਗੇ, ਉਹਦੇ ਉੱਤੇ ਪਰ ਸ਼ੋਰੂਮ ਜਾਂ ਘਰ ਬਣਾਉਣ ਲੱਗ ਜਾਵਾਂਗੇ, ਤਾਂ ਮੈਂ ਸਮਝਦਾ ਕਿ ਸਾਰੇ ਲੋਕਾਂ ਦੀ ਰੋਜੀ ਰੋਟੀ ਦੇ ਉੱਪਰ ਬਹੁਤ ਵੱਡਾ ਧੱਕਾ ਲੱਗੂ। ਤਾਂ ਮੈਂ ਸਮਝਦਾ ਕਿ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਅੱਜ ਸਕੀਮ ਦੇ ਵਿੱਚ ਮੈਂ ਪੜ੍ਹ ਰਿਹਾ ਸੀ ਕਿ ਕਿਤੇ ਕਿਹਾ ਕਿ ਜੇ 50 ਕਿੱਲੇ ਲੈਂਡ ਪੂਲਿੰਗ ਦੇ ਤਹਿਤ ਲਵਾਂਗੇ ਤਾਂ 30 ਕਿੱਲੇ ਮੋੜਾਂਗੇ। ਪਹਿਲਾਂ ਤਾਂ ਜਿਹੜੀ 50 ਕਿੱਲੇ ਦੇ ਉੱਪਰ ਖੇਤੀ ਹੁੰਦੀ ਹੈ, ਉਹ ਉਪਜਾਊ ਜ਼ਮੀਨ ਹੈ, ਤੇ 30 ਕਿੱਲੇ ਮਿਲੂਗੀ, ਕਿਹੜੀ ਮਿਲੂਗੀ, ਇਹ ਨਹੀਂ ਪਤਾ ਕਿਸੇ ਨੂੰ। ਉਹ ਖੇਤੀ ਚੋਂ, ਉਹ ਵਾਲੀ ਜ਼ਮੀਨ ਚੋਂ ਖੇਤੀ ਹੋਊਗੀ ਕਿ ਨਹੀਂ ਹੋਊਗੀ, ਇਹ ਨਹੀਂ ਪਤਾ ਕਿਸੇ ਨੂੰ। ਜਿਹੜਾ ਬੰਦਾ 3 ਕਿੱਲੇ ਦੇਊਗਾ, ਉਹਨੂੰ 1 ਕਿੱਲਾ ਮੁੜ ਜੂਗਾ ਤੇ 2 ਕਿੱਲੇ ਉੱਡ ਜੂਗੀ।
ਸਿੰਗਲਾ ਸਾਹਿਬ, ਕਿਹੜਾ ਵਿਕਾਸ ਹੈ ਜਾਂ ਜਿਹੜਾ ਇੰਨੀ ਜ਼ਮੀਨ ਕੰਕਰੀਟ ਦੇ ਵਿੱਚ ਬਦਲ ਕੇ ਵਿਕਾਸ ਕਰਨਾ ਚਾਹੁੰਦੇ ਨੇ? ਕਿਉਂਕਿ ਜਿਹੜਾ ਵਿਕਾਸ ਤਾਂ ਜੇ ਮੈਂ ਉਹੀ ਸਵਾਲ ਫੇਰ ਦੁਹਰਾ ਰਿਹਾ ਕਿ ਸ਼ਹਿਰ ਜਿਹੜੇ ਹਜੇ ਵੀ ਅਧੂਰੇ ਨੇ, ਜੇਕਰ ਬਾਰਿਸ਼ ਹੋ ਜਾਂਦੀ ਹੈ, ਭਵਾਨੀਗੜ੍ਹ ਦੇ ਵਿੱਚ ਵੀ 2-2 ਫੁੱਟ, 3-3 ਫੁੱਟ ਪਾਣੀ ਰੁਕ ਜਾਂਦਾ।
ਦੇਖੋ, ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ, ਜਿੱਥੇ ਤੱਕ ਵਿਕਾਸ ਦੀ ਗੱਲ ਆ, 3.5 ਸਾਲ ਹੋ ਗਏ। ਆਪਾਂ ਆਪਣੇ ਆਪ ਲਗਾ ਲਓ ਵੀ ਆਪਣੀ ਮਿਊਨਿਸਪਲ ਕਮੇਟੀ ਨੂੰ ਤੇ ਆਪਣੇ ਪਿੰਡਾਂ ਨੂੰ ਤੇ ਪੰਚਾਇਤਾਂ ਨੂੰ ਤੇ ਸ਼ਹਿਰ 'ਚ ਜਿਹੜਾ ਵਿਕਾਸ ਦਾ ਕੰਮ ਹੋਣਾ, ਉਹਦੇ ਵਾਸਤੇ ਕਿੰਨਾ ਪੈਸਾ ਸਰਕਾਰ ਵੱਲੋਂ ਆਇਆ, ਉਸ ਤੋਂ ਹੀ ਪਤਾ ਲੱਗ ਜੂ ਵੀ ਕਿੰਨਾ ਵਿਕਾਸ ਹੋਣਾ। ਜੇ ਪੈਸਾ ਆਊਗਾ, ਪੈਸਾ ਰਿਲੀਜ਼ ਹੋਊਗਾ, ਸਰਕਾਰ ਤਾਂ ਕਰਜ਼ਾਈ ਹੋਈ ਪਈ ਹੈ, ਕਰਜ਼ਾ ਹਰ ਰੋਜ਼ ਵੱਧ ਰਿਹਾ ਹੈ। ਤੇ ਕੀ ਅੱਜ ਕਰਜ਼ਾ ਉਤਾਰਨ ਵਾਸਤੇ ਜਾਂ ਜਿਹੜੇ ਵਾਅਦੇ ਚੋਣਾਂ 'ਚ ਕੀਤੇ ਉਹਨੂੰ ਪੂਰਾ ਕਰਨ ਵਾਸਤੇ ਲੈਂਡ ਪੂਲਿੰਗ ਪਾਲਿਸੀ ਤਾਂ ਨਹੀਂ ਆ ਰਹੀ? ਔਰ ਇਹ ਨਹੀਂ ਪਤਾ ਕਿ ਪਹਿਲਾਂ ਹੀ ਪੰਜਾਬ ਦਾ ਨੌਜਵਾਨ ਬੱਚਾ ਬਾਹਰ ਜਾ ਰਿਹਾ ਹੈ। ਇੱਕ ਪਾਸੇ ਤਾਂ ਗੱਲ ਹੋ ਰਹੀ ਹੈ ਕਿ ਬੱਚਿਆਂ ਨੂੰ ਬਾਹਰ ਜਾਣ ਤੋਂ ਰੋਕਣ ਦੀ ਗੱਲ, ਤੇ ਜਿਹੜੇ ਬੱਚੇ ਅੱਜ ਖੇਤੀ ਦੇ ਨਾਲ ਜੁੜੇ ਵੀ ਹੋਏ ਹੈ, ਥੋੜੇ ਬਹੁਤੇ ਜਿਹੜੇ ਰਹਿ ਗਏ, ਤੇ ਜੇ ਤੁਸੀਂ ਉਹ ਜ਼ਮੀਨ ਐਕਵਾਇਰ ਕਰ ਲਈ ਤਾਂ ਉਹ ਬੱਚੇ ਵੀ ਬਾਹਰ ਜਾਣ ਜੋਗੇ ਪੱਕੇ ਹੋ ਜਾਣਗੇ, ਕਿਉਂਕਿ ਜਦੋਂ ਤੁਸੀਂ ਜ਼ਮੀਨ ਲੈ ਲਈ ਤੇ ਪੈਸੇ ਦੇਤੇ ਜਾਂ ਉਹਨਾਂ ਨੂੰ ਵੱਧ ਜ਼ਮੀਨ ਦੇਤੀ ਜਾਂ ਘੱਟ ਜ਼ਮੀਨ ਦੇਤੀ ਜਾਂ ਉਹਦੀ ਵੈਲਿਊ ਵੱਧ ਕਰਕੇ ਦੇਤੀ, ਤਾਂ ਉਹ ਲੋਕ ਆਪਣੇ ਬੱਚਿਆਂ ਨੂੰ ਬਾਹਰ ਭੇਜ ਦੇਣਗੇ, ਤੇ ਫਿਰ ਤਾਂ ਪੰਜਾਬ ਵੈਸੇ ਹੀ ਖਾਲੀ ਹੋ ਜਾਣਾ। ਸੋ ਮੈਂ ਸਮਝਦਾ ਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਸਰਕਾਰ ਨੂੰ ਵਿਚਾਰਨਾ ਚਾਹੀਦਾ ਹੈ। ਇਹ ਕਿਸਾਨ ਤੇ ਪੰਜਾਬ ਦੇ ਵੱਖ-ਵੱਖ ਸਮਾਜ ਦੇ ਲੋਕਾਂ ਦੇ ਹੱਕ ਦੀ ਪਾਲਿਸੀ ਨਹੀਂ ਹੈ ਔਰ ਇਹ ਪੰਜਾਬ ਨੂੰ ਹੋਰ ਕਮਜ਼ੋਰ ਕਰੂਗੀ ਔਰ ਇਸ ਕਰਕੇ ਇਸ ਦੇ ਉੱਪਰ ਰਿਵਿਊ ਕਰਨਾ ਚਾਹੀਦਾ। ਕਈ ਵਾਰੀ ਜਦੋਂ ਸਾਰੇ ਲੋਕ, ਜਿਵੇਂ ਕਿਸਾਨਾਂ ਦੀ ਜ਼ਮੀਨ ਜਾਣੀ ਹੈ, ਉਹ ਭਾਈ ਕਿਸਾਨਾਂ ਨੂੰ ਤਾਂ ਪੁੱਛੋ ਵੀ ਉਹ ਦੇਣਾ ਚਾਹੁੰਦੇ ਕਿ ਨਹੀਂ ਦੇਣਾ ਚਾਹੁੰਦੇ, ਜਾਂ ਉਹਨਾਂ ਨੂੰ ਫਾਇਦਾ ਹੁੰਦਾ ਕਿ ਨਹੀਂ ਹੁੰਦਾ। ਜੇ ਕਿਸਾਨ ਜਥੇਬੰਦੀਆਂ ਤੇ ਕਿਸਾਨ ਭਰਾ ਹੀ ਵਿਰੋਧ ਕਰ ਰਹੇ ਉਹਦਾ, ਤਾਂ ਫਿਰ ਭਾਈ ਲੈਣ ਦੀ ਲੋੜ ਕੀ ਹੈ?
ਸਿੰਗਲਾ ਸਾਹਿਬ, ਇੱਕ ਨਾ ਉਧੇੜ ਬੁਣ ਸ਼ੁਰੂ ਹੋ ਚੁੱਕੀ ਹੈ ਆਮ ਆਦਮੀ ਪਾਰਟੀ ਦੇ ਵਿੱਚ। ਬਲਾਕ ਭਵਾਨੀਗੜ੍ਹ ਦੀ ਗੱਲ ਕਰੀਏ, ਅੱਜ ਇਹ ਉਧੇੜ ਬੁਣ ਸ਼ੁਰੂ ਹੋਈ ਹੈਗੀ, ਉਧੜਨੀ ਸ਼ੁਰੂ ਹੋਈ ਹੈ, ਉਹ ਵੀ ਪ੍ਰਧਾਨ ਵੱਲੋਂ ਸ਼ੁਰੂ ਹੋਈ ਹੈਗੀ। ਅੱਗੇ ਕਿਵੇਂ ਦੇਖਦੇ ਹੋ ਤੁਸੀਂ ਆਮ ਆਦਮੀ ਪਾਰਟੀ ਨੂੰ 2027 ਤੋਂ ਪਹਿਲਾਂ ਕਿੰਨੀ ਕੁ ਉਧੜਦੀ ਦੇਖਦੇ ਹੋ, ਖਾਸ ਕਰਕੇ ਸੰਗਰੂਰ ਦੇ ਵਿੱਚ, ਬਲਾਕ ਭਵਾਨੀਗੜ੍ਹ ਦੇ ਵਿੱਚ?
ਬਾਈ ਜੀ, ਇਹ ਹਰ ਰੋਜ਼ ਉਧੜਨ ਤੇ ਹੀ ਹੈ।
ਖਾਸ ਤੌਰ ਤੇ ਭਵਾਨੀਗੜ੍ਹ 'ਚ, ਸੰਗਰੂਰ 'ਚ ਉਧੜਨ ਤੇ ਹੀ ਹੈ। ਜੇ ਸਾਰਾ ਕੁਝ ਅੱਜ ਦੱਸਤਾ, ਫਿਰ ਤੁਹਾਡੇ ਕੋਲ ਵੀ ਖਬਰ ਚਲਾਉਣ ਨੂੰ ਕੁਝ ਨਹੀਂ ਰਹਿਣਾ। ਜੋ ਅੱਜ ਆਹ ਚਲਾਓ, ਅਗਲੇ ਹਫਤੇ ਹੋਰ ਚਲਾਵਾਂਗੇ, ਅਗਲੇ ਹਫਤੇ ਫਿਰ ਹੋਰ ਚਲਾਵਾਂਗੇ।
ਕਹਿਣ ਦਾ ਮਤਲਬ ਕਿ ਕਾਫੀ ਲੀਡਰ ਤੁਹਾਡੇ ਟੱਚ ਦੇ ਵਿੱਚ ਨੇ ਜਾਂ ਬਾਹਰ ਟੱਚ 'ਚ ਨੇ?
ਇਹ 'ਚ ਲੀਡਰ ਦੀ ਗੱਲ ਹੀ ਨਹੀਂ ਹੈ। ਅੱਜ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਹੈ ਜੀ, ਚਾਹੇ ਉਹਨਾਂ ਦੇ ਲੀਡਰ ਹੈ ਤੇ ਚਾਹੇ ਪੰਜਾਬ ਦੀ ਜਨਤਾ ਹੈ। ਤੇ ਜਦੋਂ ਇਹੋ ਜਿਹੀ ਫੀਲਿੰਗ ਲੋਕਾਂ ਦੇ ਮਨ ਚ ਆ ਜਾਏ ਤਾਂ ਫਿਰ ਗੱਲ ਪਾਰਟੀ ਦੀ ਹੁੰਦੀ। ਹੁਣ ਹਰਦੀਪ ਨੇ ਕਿਹਾ ਕਿ ਮੈਂ ਵਿਜੇਂਦਰ ਸਿੰਗਲਾ ਜੀ ਦੇ ਕੰਮਾਂ ਨੂੰ ਦੇਖ ਕੇ ਉਹਨੂੰ ਜੁਆਇਨ ਕਰ ਰਿਹਾ। ਮੈਂ ਜਦ ਕੰਮ ਕੀਤੇ ਸੀ, ਉਦੋਂ ਤਾਂ ਮੈਨੂੰ ਲੋਕਾਂ ਨੇ ਵੋਟ ਨਹੀਂ ਪਾਈ, ਤੇ ਲੇਕਿਨ ਉਹਨਾਂ ਨੂੰ ਲੱਗਦਾ ਸੀ ਵੀ ਇਹ ਬਦਲਾਅ ਆਊਗਾ, ਤੇ ਬਦਲਾਅ ਆਇਆ ਕੋਈ ਨਹੀਂ, ਤੇ ਤਾਂ ਵਿਜੇਂਦਰ ਸਿੰਗਲਾ ਦੀ ਗੱਲ ਹੋਣ ਲੱਗ ਗਈ। ਤੇ ਇਸ ਕਰਕੇ ਜੇ ਹਰਦੀਪ ਵਰਗੇ ਛੋਟੇ ਭਰਾ ਅੱਜ ਮੇਰੇ ਨਾਲ ਜੁੜਿਆ ਆ ਕੇ, ਮੇਰੀ ਤਾਕਤ ਬਣਿਆ ਹੈ, ਮੈਨੂੰ ਹੌਸਲਾ ਦਿੱਤਾ ਹੈ ਜਾਂ ਮੇਰੀ ਮਜ਼ਬੂਤੀ ਹੋਈ ਹੈ, ਤਾਂ ਇਹਦੇ ਵਰਗੇ ਹੋਰ ਭਰਾ ਇਹ ਦੇਖ ਕੇ ਕਿ ਹਰਦੀਪ ਵਰਗੇ ਵਰਕਰ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਆਮ ਆਦਮੀ ਪਾਰਟੀ ਵਾਸਤੇ ਲਗਾਈ, ਉਹਨਾਂ ਦੀ ਸਰਕਾਰ ਆਉਣ ਤੋਂ ਬਾਅਦ ਅੱਜ ਉਹ ਉਹਨੂੰ ਛੱਡ ਕੇ ਕਾਂਗਰਸ ਚ ਆ ਰਿਹਾ ਹੈ, ਤਾਂ ਮੈਂ ਸਮਝਦਾ ਕਿ ਇਹਨੂੰ ਦੇਖ ਕੇ ਵੀ ਹੋਰ ਸਾਰੇ ਨੌਜਵਾਨ ਬੱਚੇ ਜਿਹੜੇ ਉਸ ਪਾਰਟੀ ਨਾਲ ਲੱਗੇ ਸੀ, ਉਹਨਾਂ ਦੇ ਹੌਸਲੇ ਬੁਲੰਦ ਹੋਣਗੇ ਔਰ ਉਹ ਵੀ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕਰਨਗੇ।
ਸਰ, ਇਸ਼ਾਰਾ ਤੁਸੀਂ ਵੀ ਕਰਤਾਗਾ ਤੇ ਕਾਂਗਰਸ ਲੀਡਰਸ਼ਿਪ ਲਗਾਤਾਰ ਇਸ਼ਾਰਾ ਕਰ ਰਹੀ ਹੈ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ।